ਸੋ ਇਹਨਾਂ ਦਿਨਾਂ ਦੇ ਵਿੱਚ ਜਦੋਂ ਮਾਪਿਆਂ ਨੂੰ ਇੱਕ ਕਾਲ ਆਈ ਜਾਂ ਮੈਸੇਜ ਆਉਂਦਾ ਜਾਂ ਜਦੋਂ PTM ਜਾਂ ਸਕੂਲ ਜਾਂਦੇ ਨੇ ਉਹ, ਤੇ ਉਹਨਾਂ ਨੂੰ ਕਿਹਾ ਜਾਂਦਾ ਇੱਕ ਫਾਰਮ ਜਿਹਾ ਦੇ ਕੇ ਕਿ ਜੀ ਇਹ ਕੰਸੈਂਟ ਫਾਰਮ ਹੈ, ਇਹ ਤੁਸੀਂ ਸਾਈਨ ਕਰਨੇ ਨੇ ਆਪਣੇ ਆਧਾਰ ਕਾਰਡ ਦੇ ਨਾਲ ਆਪਣੇ ਬੱਚੇ ਦਾ ਨਾਂ ਦੱਸ ਕੇ। ਉਹ ਹੈਗਾ APAAR ID ਬਣਾਉਣ ਵਾਸਤੇ। ਬਹੁਤ ਸਾਰੇ ਲੋਕਾਂ ਨੇ ਅੱਗੇ ਆ ਕੇ ਕਿਹਾ ਕਿ ਇਹ ਚੀਜ਼ਾਂ ਤੁਹਾਨੂੰ ਕਰਨੀਆਂ ਨਹੀਂ ਚਾਹੀਦੀਆਂ ਮਾਪਿਆਂ ਨੂੰ, ਕਿ ਤੁਸੀਂ ਸਾਈਨ ਨਾ ਕਰੋ, ਤੁਸੀਂ APAAR ID ਆਪਣੇ ਬੱਚੇ ਦੀ ਨਾ ਬਣਾਓ। ਤੁਹਾਡੇ ਤੇ ਕੋਈ ਪ੍ਰੈਸ਼ਰ ਦਬਾਅ ਨਹੀਂ ਬਣਾ ਸਕਦਾ, ਕੋਈ ਸਕੂਲ, ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਵੀ ਦਬਾਅ ਨਹੀਂ ਬਣਾ ਸਕਦਾ ਕਿ ਤੁਸੀਂ ਇਹ ਡਿਟੇਲ ਆ ਦਿਓ ਬੱਚੇ ਦੀ, ਆਪਣੀ ਡਿਟੇਲ ਦਿਓ।
ਰਾਓ ਸਾਹਿਬ, ਜੇ ਇਸ ਦੇ ਇੰਨੇ ਫਾਇਦੇ ਨੇ ਤੇ ਪੰਜਾਬ ਦੇ ਵਿੱਚ ਇੰਨਾ ਇਤਰਾਜ਼ ਕਿਉਂ ਕੀਤਾ ਜਾ ਰਿਹਾ?
ਇਹ ਫਾਇਦਾ।
ਜੇ ਕਹੀਏ ਤਾਂ ਜਿਹੜੇ ਪੰਜਾਬ ਨਾਲ ਚਿੰਤਤ ਰੱਖਦੇ ਆ ਜਾਂ ਸਮਾਜ ਸੇਵੀ ਨੇ।
ਦੇਖੋ, ਹਰ ਇੱਕ ਚੀਜ਼ ਦੇ ਫਾਇਦੇ ਵੀ ਹੁੰਦੇ ਨੇ ਤੇ ਜਿਹਦੇ ਫਾਇਦੇ ਹੁੰਦੇ ਨੇ 1-ਅੱਧਾ% ਨੁਕਸਾਨ ਵੀ ਹੁੰਦਾ।
ਰਾਓ ਸਾਹਿਬ, ਪੰਜਾਬ 'ਚ APAAR ID ਨੂੰ ਲੈ ਕੇ ਬੱਚਿਆਂ ਦੇ ਮਾਪਿਓ ਬਹੁਤ ਚਿੰਤਤ ਨੇ। ਸਕੂਲਾਂ ਦੇ ਵਿੱਚ ਫਾਰਮ ਭਰਵਾਏ ਜਾ ਰਹੇ ਨੇ, ਮਾਪਿਓ ਸਾਈਨ ਕਰ ਰਹੇ ਨੇ, ਦਸਤਖਤ ਹੋ ਰਹੇ ਨੇ ਉਹਨਾਂ ਦੇ। ਤੇ APAAR ID ਹੈ ਕੀ ਅਸਲ ਦੇ ਵਿੱਚ? ਇਹ ਚਿੰਤਤ ਦਾ ਮੁੱਦਾ ਹੈ, ਸਹੀ ਤੇ ਗਲਤ ਕੀ ਹੈ? ਜੀ ਰਾਓ ਸਾਹਿਬ।
ਗੁਰਲਾਲ, ਗੱਲ ਤੁਸੀਂ ਠੀਕ ਕਿਹਾ ਨਾ, ਮਤਲਬ ਇੱਕ ਇਸ ਵੇਲੇ ਜਿਹੜਾ ਹੈ ਕਿ ਸਕੂਲਾਂ ਦੇ ਵਿੱਚ ਬੱਚਿਆਂ ਦੇ ਪੇਪਰ ਹੋ ਲਏ ਤੇ ਮੋਸਟਲੀ ਪੇਪਰਾਂ ਤੋਂ ਬਾਅਦ ਜਿਹੜੀ PTM ਹੋ ਰਹੀ ਹੁੰਦੀ ਆ ਉਹ ਵੀ ਹੋ ਗਈਆਂ। ਸੋ ਇਹਨਾਂ ਦਿਨਾਂ ਦੇ ਵਿੱਚ ਜਦੋਂ ਮਾਪਿਆਂ ਨੂੰ ਇੱਕ ਕਾਲ ਆਈ ਜਾਂ ਮੈਸੇਜ ਆਉਂਦਾ ਜਾਂ ਜਦੋਂ PTM ਜਾਂ ਸਕੂਲ ਜਾਂਦੇ ਨੇ ਉਹ, ਤੇ ਉਹਨਾਂ ਨੂੰ ਕਿਹਾ ਜਾਂਦਾ ਇੱਕ ਫਾਰਮ ਜਿਹਾ ਦੇ ਕੇ ਕਿ ਜੀ ਇਹ ਕੰਸੈਂਟ ਫਾਰਮ ਹੈ, ਇਹ ਤੁਸੀਂ ਸਾਈਨ ਕਰਨੇ ਨੇ ਆਪਣੇ ਆਧਾਰ ਕਾਰਡ ਦੇ ਨਾਲ ਆਪਣੇ ਬੱਚੇ ਦਾ ਨਾਂ ਦੱਸ ਕੇ। ਉਹ ਹੈਗਾ APAAR ID ਬਣਾਉਣ ਵਾਸਤੇ। ਹੁਣ ਇਹਨੂੰ ਲੈ ਕੇ ਦੇਖੋ, ਕੋਈ ਵੀ ਚੀਜ਼ ਹੈ ਉਹਦੇ ਫਾਇਦੇ ਵੀ ਹੁੰਦੇ ਨੇ, ਨੁਕਸਾਨ ਵੀ ਹੁੰਦੇ ਨੇ। ਪਰ ਇਸ ਵੇਲੇ ਕੀ ਹੈ, ਵੱਡੀ ਗਿਣਤੀ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਅੱਗੇ ਆ ਕੇ ਕਿਹਾ ਕਿ ਇਹ ਚੀਜ਼ਾਂ ਤੁਹਾਨੂੰ ਕਰਨੀਆਂ ਨਹੀਂ ਚਾਹੀਦੀਆਂ ਮਾਪਿਆਂ ਨੂੰ, ਕਿ ਤੁਸੀਂ ਸਾਈਨ ਨਾ ਕਰੋ, ਤੁਸੀਂ APAAR ID ਆਪਣੇ ਬੱਚੇ ਦੀ ਨਾ ਬਣਾਓ। ਇਹ ਇਸ ਕਰਕੇ ਮਾਪੇ ਨਾ ਕਨਫਿਊਜ਼ਨ ਚ ਆ ਗਏ ਕਿ ਯਾਰ ਹੁਣ ਕਿਹਦੀ ਮੰਨੀਏ। ਸਕੂਲ ਵਾਲੇ ਕਹਿੰਦੇ ਕਿ ਇਹ ਕਰੋ ਤੁਸੀਂ, ਇਹ ਸਰਕਾਰ ਦੇ ਵੱਲੋਂ ਆਇਆ, ਕੁਛ ਲੋਕ ਕਹਿ ਰਹੇ ਤੁਸੀਂ ਕਰਨਾ ਨਹੀਂ। ਸੋ ਮਾਪੇ ਨਾ ਡਰ ਗਏ। ਸੋ ਜਿਸ ਤਰੀਕੇ ਨਾਲ, ਚਲੋ ਮੈਂ ਤੁਹਾਨੂੰ ਪਹਿਲਾਂ ਸਮਝਾਉਣਾ ਕਿ APAAR ID ਦੇਖੋ ਜਿਸ ਤਰੀਕੇ ਦੇ ਨਾਲ ਆਪਣਾ ਆਧਾਰ ਕਾਰਡ ਹੈ, ਤੁਹਾਡਾ ਵੀ ਆਧਾਰ ਕਾਰਡ ਆ, ਆਪਣਾ ਸਾਰਿਆਂ ਦਾ ਆ, ਇਸ ਵੇਲੇ ਤਾਂ ਹਰ ਇੱਕ ਦੇ ਕੋਲ ਆਧਾਰ ਕਾਰਡ ਹੈ। ਜਿਵੇਂ ਆਧਾਰ ਕਾਰਡ ਹਰ ਇੱਕ ਬੰਦੇ ਦੀ, ਹਰ ਇੱਕ ਇੰਡੀਅਨ ਦੀ ਪਹਿਚਾਣ ਹੈ, ਉਵੇਂ APAAR ID ਹੈ ਜਿਹੜੀ, ਉਹ ਹਰ ਇੱਕ ਦੇਸ਼ ਦੇ ਸਟੂਡੈਂਟ ਦੀ ਪਹਿਚਾਣ ਹੈ। ਬਸ ਇੰਨੀ ਕੁ ਗੱਲ ਹੈ। ਹੁਣ ਆਧਾਰ ਕਾਰਡ ਜਦੋਂ ਆਇਆ ਸੀ ਉਦੋਂ ਬੜਾ ਲੋਕਾਂ ਦੇ ਵਿੱਚ ਡਰ ਹੋ ਗਿਆ ਸੀ, ਹੈ ਨਾ, ਕਿ ਯਾਰ ਉਹ ਇਹ ਤਾਂ ਸਾਰੀ ਡਿਟੇਲ ਲੈ ਲਈ ਇਹਨਾਂ ਨੇ, ਇਹ ਤਾਂ ਕਦੇ ਵੀ ਕੁਝ ਵੀ ਬੰਦੇ ਨਾਲ ਕਰ ਸਕਦੇ ਨੇ। ਨੋ ਡਾਊਟ ਫਾਇਦੇ ਵੀ ਬਹੁਤ ਨੇ ਆਧਾਰ ਕਾਰਡ ਦੇ। ਹੁਣ ਤੁਸੀਂ ਦੇਖੋ, ਕੋਈ ਵੀ ਚੀਜ਼ ਆਪਾਂ ਬਣਾਉਣੀ ਆ ਤਾਂ ਆਧਾਰ ਕਾਰਡ ਜ਼ਰੂਰ ਲੱਗਦਾ।
ਜੀ।
ਪਾਸਪੋਰਟ ਹੋ ਗਿਆ ਜਾਂ ਕੋਈ ਵੀ ਹੈ, ਕਿਸੇ ਨੇ ਕੋਈ ਵੀ ਡਾਕੂਮੈਂਟ ਬਣਾਉਣਾ ਤਾਂ ਸਭ ਤੋਂ ਪਹਿਲਾਂ ਕੀ ਮੰਗਦੇ ਆ? ਤੁਹਾਡਾ ਆਧਾਰ ਕਾਰਡ। ਇਸ ਤੋਂ ਪਹਿਲਾਂ ਵੋਟਰ ID card ਮੰਗਦੇ ਹੁੰਦੇ ਸੀ ਜਾਂ ਰਾਸ਼ਨ ਕਾਰਡ, ਹੈ ਨਾ?
ਰਾਸ਼ਨ ਕਾਰਡ। ਜੀ।
ਉਹ ਚੀਜ਼ਾਂ ਖਤਮ ਹੋ ਗਈਆਂ। ਪਰ ਇਹ ਹੈ ਕਿ ਡਾਟਾ ਥੋੜ੍ਹਾ ਜਿਹਾ ਕਦੇ ਆਧਾਰ ਕਾਰਡ ਦਾ ਕਿਉਂਕਿ ਪਿਆ ਇੰਟਰਨੈਟ ਤੇ, ਤਾਂ ਉਹ ਯੂਜ਼ ਹੋ ਜਾਂਦਾ। ਕੁਝ ਕੰਪਨੀਜ਼ ਹੁੰਦੀਆਂ ਨੇ ਕਿ ਜਿਨ੍ਹਾਂ ਨੇ ਤੁਹਾਡੇ ਬਾਰੇ ਜਾਣਨ ਦੇ ਬਾਰੇ, ਮਤਲਬ ਉਹ ਜੇ ਲੀਕ ਹੋ ਗਈ ਜਾਣਕਾਰੀ ਤਾਂ ਉਹਦਾ ਮਤਲਬ ਇਹ ਹੁੰਦਾ ਕਿ ਗੁਰਲਾਲ ਦਾ ਮੇਰੇ ਕੋਲ ਆਧਾਰ ਕਾਰਡ ਨੰਬਰ ਆ, ਤਾਂ ਮੈਂ ਉੱਥੇ ਸੋਫਟਵੇਅਰ 'ਤੇ ਭਰ ਕੇ ਮੈਂ ਕੱਲੀ ਕੱਲੀ ਚੀਜ਼ ਗੁਰਲਾਲ ਬਾਰੇ ਜਾਣ ਲੂੰਗਾ ਵੀ ਇਹ ਕਿੱਥੇ ਰਹਿੰਦਾ, ਕੀ ਇਹਦਾ ਐਡਰੈਸ ਹੈ, ਠੀਕ ਹੈ। ਪਲੱਸ ਆਧਾਰ ਕਾਰਡ ਦੇ ਨਾਲ ਤੁਹਾਡੇ ਫਿੰਗਰਪ੍ਰਿੰਟ, ਰੈਟੀਨਾ ਸਕੈਨ ਸਭ ਕੁਝ ਹੁੰਦਾ, ਮਤਲਬ ਇੱਕ ਪੂਰੀ ਬੰਦੇ ਦੀ ਪਛਾਣ ਤੇ ਇੱਕੋ ਯੂਨੀਕ ID number ਆਧਾਰ ਕਾਰਡ ਵਾਲਾ। ਇਸੇ ਤਰੀਕੇ ਦੇ ਨਾਲ APAAR ID ਹੈ, ਇਹ ਹਰ ਇੱਕ ਸਟੂਡੈਂਟ ਦੀ ਹੋਊਗੀ ਪੂਰੇ ਆਲ ਓਵਰ ਇੰਡੀਆ 'ਚ। ਪਹਿਲੀ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ ਦੇ ਬੱਚੇ ਦੀ ਇਹ APAAR ID ਬਣੂਗੀ। ਇਹ APAAR ID ਦੀ ਫੁੱਲ ਫਾਰਮ ਆਪਾਂ ਜੇਕਰ ਦੱਸੀਏ ਤਾਂ ਹੈਗਾ ਇਹ automated permanent academic account registry, ਇਹ ਫੁੱਲ ਫਾਰਮ ਹੈ ਇਹਦੀ। ਤੇ ਇਹ ਇਸੇ ਕਰਕੇ ਹੁਣ ਗਵਰਨਮੈਂਟ ਆਫ ਇੰਡੀਆ ਇਹ ਪਾਲਿਸੀ ਲੈ ਕੇ ਆਈ ਹੈ ਕਿ ਇੱਕ APAAR ID ਹੋਣੀ ਚਾਹੀਦੀ ਹੈ, ਇੱਕ ਯੂਨੀਕ ID number ਹਰ ਇੱਕ ਦੇਸ਼ ਦੇ ਸਟੂਡੈਂਟ ਦਾ। ਉਹਦੇ ਲਈ ਕੀ ਕਰ ਰਹੇ ਆ? ਉਹਦੇ ਲਈ ਮਾਪਿਆਂ ਦੀ ਸਹਿਮਤੀ ਜ਼ਰੂਰੀ ਹੈ, ਕਿਉਂਕਿ ਬੱਚੇ ਤਾਂ ਨਾਬਾਲਿਗ ਨੇ, 18 ਸਾਲ ਤੋਂ ਜਿਹੜਾ ਉੱਪਰ ਹੈ ਉਹਨੂੰ ਬਾਲਕ ਹੈ ਤੇ ਉਹ ਕਿਹਾ ਜਾਂਦਾ ਕਿ ਉਹ ਸੋਚ ਸਮਝ ਸਕਦਾ ਇਨਸਾਨ, ਪਰ ਜਿਹੜਾ 18 ਸਾਲ ਤੋਂ ਅੰਦਰ ਆ ਉਹ ਮਾਈਨਰ ਦੇ ਵਿੱਚ ਆਉਂਦੇ ਨੇ, ਬੱਚਿਆਂ 'ਚ ਆਉਂਦੇ ਨੇ। ਤੇ ਇਸ ਕਰਕੇ ਜਦੋਂ ਵੀ ਨਾਬਾਲਿਗ ਬੱਚੇ ਹੁੰਦੇ ਨੇ 18 ਸਾਲ ਤੋਂ ਘੱਟ, ਉਹ ਕੋਈ ਵੀ ਜੇਕਰ ਕੋਈ ਕੰਮ ਕਰਦੇ ਆ ਤਾਂ ਉਹਦੇ ਮਾਪਿਆਂ ਦਾ ਕੰਸੈਂਟ ਯਾਨੀ ਕਿ ਉਹਨਾਂ ਦੀ ਸਹਿਮਤੀ ਲੈਣੀ ਜ਼ਰੂਰੀ ਹੈ। ਸੋ ਬਣਨਾ ਤਾਂ ਇਹ ਬੱਚਿਆਂ ਦਾ ਹੀ ID number ਹੈ ਇੱਕ APAAR ID, ਪਰ ਕਿਉਂਕਿ ਬੱਚੇ 18 ਸਾਲ ਤੋਂ ਛੋਟੇ ਨੇ ਇਸ ਕਰਕੇ ਮਾਪਿਆਂ ਦਾ ਕੰਸੈਂਟ ਲਿਆ ਜਾਂਦਾ, ਮਾਪਿਆਂ ਦੀ ਸਹਿਮਤੀ ਉਹ ਫਾਰਮ ਭਰਾ ਕੇ ਲਈ ਜਾ ਰਹੀ ਹੈ। ਬਹੁਤ ਸਾਰੇ ਲੋਕ ਸੁਣਦੇ ਹੋਣਗੇ, ਬਹੁਤ ਸਾਰੇ ਲੋਕਾਂ ਨੇ ਇਹ ਫਾਰਮ ਆਲਰੇਡੀ ਭਰ ਕੇ ਸਕੂਲ ਵਾਲਿਆਂ ਨੂੰ ਦੇ ਦਿੱਤਾ। ਹੁਣ ਇੰਡੀਆ ਗਵਰਨਮੈਂਟ ਆਫ ਇੰਡੀਆ ਦੀ ਇਹ ਸਕੀਮ ਹੈ ਤੇ ਉਹਨਾਂ ਨੇ ਲੈਟਰ ਕੱਢੇ, ਸਟੇਟ ਵਾਈਜ਼ ਲੈਟਰ ਗਏ, ਸਟੇਟ ਵਾਈਜ਼ ਲੈਟਰ ਗਏ ਤਾਂ ਸਟੇਟ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਸਾਰੇ ਫਿਲ ਕਰਾਉਣੇ ਨੇ। ਸਟੇਟ ਦੀ ਜਿਹੜੀ ਜੋ ਸਿੱਖਿਆ ਮੰਤਰਾਲੇ ਆ ਉਹਨੇ ਅੱਗੇ ਹਰ ਇੱਕ ਜ਼ਿਲ੍ਹੇ ਨੂੰ ਭੇਜਤੇ, ਠੀਕ ਹੈ, ਜ਼ਿਲ੍ਹਾ ਸਿੱਖਿਆ ਅਫਸਰ ਹੁੰਦੇ ਜਿਵੇਂ, ਫਿਰ ਉਹਨਾਂ ਨੇ ਅੱਗੇ ਆਪਣੇ ਅੰਡਰ ਜ਼ਿਲ੍ਹੇ 'ਚ ਜਿੰਨੇ ਵੀ ਸਕੂਲ ਸਰਕਾਰੀ ਪ੍ਰਾਈਵੇਟ ਜਿੰਨੇ ਵੀ ਨੇ ਉਹਨਾਂ ਸਾਰਿਆਂ ਨੂੰ ਇਹ ਨੋਟੀਫਿਕੇਸ਼ਨ ਦੀ ਕਾਪੀ ਭੇਜੀ ਕਿ ਆਪਣੇ ਬੱਚਿਆਂ ਨੂੰ ਰਜਿਸਟਰ ਕਰਾਓ, ਆਪਣੇ ਬੱਚਿਆਂ ਦਾ APAAR ID ਹੈ ਜਿਹੜਾ ਉਹ ਬਣਾਓ ਤੇ ਮਾਪਿਆਂ ਦਾ ਕੰਸੈਂਟ ਲਓ। ਖੈਰ ਜਿਹੜੇ ਮਾਪੇ ਕੰਸੈਂਟ ਦੇ ਆਏ ਨੇ ਉਹਨਾਂ ਨੂੰ ਵੀ ਡਰਨ ਦੀ ਐਡੀ ਕੋਈ ਖਾਸ ਜ਼ਰੂਰਤ ਹੈ ਨਹੀਂ, ਕਿਉਂਕਿ ਜਦੋਂ ਕੋਈ ਨਵੀਂ ਚੀਜ਼ ਆਉਂਦੀ ਹੈ ਨਾ, ਇੱਕ ਥੋੜ੍ਹਾ ਜਿਹਾ ਲੋਕਾਂ ਦੇ ਮਨ 'ਚ ਵੈਸੇ ਹੀ ਆਟੋਮੈਟਿਕਲੀ ਵਹਿਮ ਹੋ ਜਾਂਦਾ ਕਿ ਯਾਰ ਪਤਾ ਨਹੀਂ ਕੀ ਹੋਊਗਾ। ਜਿਵੇਂ ਮੈਂ ਸ਼ੁਰੂ 'ਚ ਕਿਹਾ ਵੀ ਆਧਾਰ ਕਾਰਡ ਜਦੋਂ ਬਣ ਰਹੇ ਸੀ ਬਹੁਤ ਲੋਕ ਡਰਦੇ ਸੀਗੇ, ਪਰ ਹੁਣ ਜਿਹਦੇ ਕੋਲ ਆਧਾਰ ਕਾਰਡ ਨਹੀਂ ਹੈਗਾ ਤੇ ਉਹਦੇ ਕੰਮ ਨਹੀਂ ਹੁੰਦੇ ਸਰਕਾਰੀ, ਫਿਰ ਉਹਨੂੰ ਪਹਿਲਾਂ ਆਧਾਰ ਕਾਰਡ ਬਣਾਉਣਾ ਪੈਂਦਾ। ਬੱਚਿਆਂ ਦਾ ਆਧਾਰ ਕਾਰਡ ਤੇ ਜਦੋਂ ਬੱਚੇ ਵੱਡੇ ਹੋ ਜਾਂਦੇ ਆ ਤੇ ਉਦੋਂ ਫਿਰ ਅਪਡੇਟ ਕਰਾਉਣਾ ਪੈਂਦਾ, ਕਿਉਂਕਿ ਸ਼ਕਲ ਸੂਰਤ, ਫਿੰਗਰਪ੍ਰਿੰਟ ਵੀ ਥੋੜ੍ਹਾ ਬਹੁਤਾ ਚੇਂਜ ਆਉਂਦੀ ਹੈ ਤਾਂ ਅਪਡੇਟ ਹੁੰਦੇ ਨੇ, ਸੋ ਕਰਾਉਣਾ ਪੈਂਦਾ। ਹੁਣ ਇਹਦਾ ਆਧਾਰ, ਇਹ ਜਿਹੜੇ ਆਪਣੇ ਆਧਾਰ ਕਾਰਡ ਜਾਂ ਉਹ ਡਰਾਈਵਿੰਗ ਲਾਇਸੈਂਸ ਨੇ, ਤੁਸੀਂ ਇੱਕ ਡੀਜੀ ਲੋਕਰ ਬਾਰੇ ਸੁਣਿਆ ਹੋਣਾ, ਇੱਕ ਐਪ ਹੈ ਜਿਹੜੀ ਫੋਨ 'ਚ ਹੈ ਨਾ।
ਜੀ।
ਉਹ ਡੀਜੀ ਲੋਕਰ ਦੇ ਵਿੱਚ ਕੀ ਹੁੰਦਾ ਕਿ ਆਪਾਂ ਆਪਣਾ ਅਕਾਊਂਟ ਬਣਾ ਲੈਂਦੇ ਹਾਂ ਇੱਕ, ਆਟੋਮੈਟਿਕਲੀ ਉੱਥੇ ਜਿਹੜਾ ਆਪਣਾ ਡਾਟਾ ਪਿਆ ਉਹ ਸਾਰਾ ਆਪਾਂ ਨੂੰ ਮਿਲ ਜਾਂਦਾ। ਆਪਾਂ ਨੂੰ ਉੱਥੇ ਤੁਸੀਂ ਡਿਜੀਟਲੀ ਆਪਣਾ ਡਰਾਈਵਿੰਗ ਲਾਇਸੈਂਸ ਵੀ ਉੱਥੇ ਸੇਵ ਕਰ ਸਕਦੇ ਹੋ, ਆਪਣੀ ਕਾਰ, ਮੋਟਰਸਾਈਕਲ, ਸਕੂਟਰ ਦੀ RC ਹੁੰਦੀ ਹੈ ਉਹ ਵੀ ਤੁਸੀਂ ਡੀਜੀ ਲੋਕਰ 'ਚ ਸੇਵ ਕਰ ਸਕਦੇ ਹੋ। ਆਪਣੇ ਜਿਹੜੇ ਤੁਹਾਡੇ ਅਪਡੇਟ ਹੋਏ ਹੋਣਗੇ ਐਜੂਕੇਸ਼ਨ ਦੇ ਜਿਹੜੇ ਸਰਟੀਫਿਕੇਟ ਨੇ ਉਹ ਵੀ ਤੁਸੀਂ ਅਪਡੇਟ ਕਰਕੇ ਉਸ ਡੀਜੀ ਲੋਕਰ 'ਚ ਤੁਸੀਂ ਰੱਖਦੇ ਹੋ। ਹੁਣ ਉਹ ਡੀਜੀ ਲੋਕਰ ਦਾ ਫਾਇਦਾ ਕੀ ਹੈ ਗੁਰਲਾਲ, ਬਹੁਤ ਸ਼ਾਇਦ ਹਜੇ ਵੀ ਨਾ ਪਤਾ ਹੋਵੇ ਲੋਕਾਂ ਨੂੰ। ਮੰਨ ਲਓ ਤੁਸੀਂ ਕਿਤੇ ਟਰੈਵਲ ਕਰ ਰਹੇ ਹੋ, ਗੱਡੀ ਚਲਾ ਰਹੇ ਹੋ, ਟ੍ਰੈਫਿਕ ਵਾਲੇ ਨੇ ਜਾਂ ਪੁਲਿਸ ਵਾਲੇ ਨੇ ਤੁਹਾਨੂੰ ਰੋਕ ਲਿਆ, ਤੁਹਾਡੇ ਕੋਲ ਆਪਣਾ ਡਰਾਈਵਿੰਗ ਲਾਇਸੈਂਸ ਹਾਰਡ ਕਾਪੀ ਨਹੀਂ ਹੈਗੀ, ਘਰ ਭੁੱਲ ਗਏ ਤੁਸੀਂ, ਤੁਸੀਂ ਉਹ ਡੀਜੀ ਲੋਕਰ ਖੋਲੋਗੇ, ਡੀਜੀ ਲੋਕਰ ਖੋਲ੍ਹ ਕੇ ਤੁਸੀਂ ਉਸ ਬੰਦੇ ਨੂੰ ਇਹ ਦਿਖਾ ਦੋਗੇ ਕਿ ਆਹ ਲੈ ਬਾਈ, ਆਹ ਮੇਰਾ ਡਰਾਈਵਿੰਗ ਲਾਇਸੈਂਸ ਆ, ਆਹ ਮੇਰੀ ਕਾਰ ਦੀ RC ਹੈ, ਸਕੂਟਰ ਮੋਟਰਸਾਈਕਲ ਦੀ RC ਹੈ।
ਇੰਟਰਨੈਟ ਦੇ ਮਾਧਿਅਮ ਰਾਹੀਂ ਜੀ।
ਉਹ ਬੰਦਾ ਤੁਹਾਨੂੰ ਇਨਕਾਰ ਨਹੀਂ ਕਰ ਸਕਦਾ, ਉਹ ਇਹ ਨਹੀਂ ਕਹਿ ਸਕਦਾ ਪੁਲਿਸ ਵਾਲਾ ਕਿ ਨਹੀਂ ਮੈਨੂੰ ਤਾਂ ਤੁਸੀਂ ਬਣਿਆ ਬਣਾਇਆ ਕਾਰਡ ਵਾਲਾ ਦਿਓ, ਨਹੀਂ, ਉਹ ਉਹਨਾਂ ਨੂੰ ਉੱਥੇ ਮਨਜ਼ੂਰ ਕਰਨਾ ਆਏਗਾ ਕਿ ਠੀਕ ਹੈ ਜੀ, ਕਿਉਂਕਿ ਡੀਜੀ ਲੋਕਰ ਨਾ ਉਹ ਸਰਕਾਰ ਦੀ ਸਹਿਮਤੀ ਦੇ ਨਾਲ ਹੀ ਸਾਰਾ ਕੁਝ ਅਪਰੂਵਡ ਹੋ ਕੇ ਉੱਥੇ ਸਾਰੇ ਡਾਕੂਮੈਂਟ ਆਉਂਦੇ ਨੇ। ਸੋ ਇਸੇ ਤਰੀਕੇ ਦੇ ਨਾਲ ਸਰਕਾਰ ਇਹ ਚਾਹੁੰਦੀ ਹੈ ਕਿ ਆਲ ਓਵਰ ਇੰਡੀਆ ਦੇ ਜਿੰਨੇ ਵੀ ਬੱਚੇ ਨੇ, ਸਟੂਡੈਂਟ ਨੇ, ਪਹਿਲੀ ਤੋਂ ਲੈ ਕੇ 12ਵੀਂ ਤੱਕ ਪੜ੍ਹ ਰਹੇ ਨੇ, ਉਹਨਾਂ ਦਾ ਇਹ APAAR ID number ਬਣੇ, ਇੱਕ ਅਲੱਗ ਤੋਂ ID ਬਣੂ, ਤੇ ਜਿਵੇਂ ਉਹ ਡੀਜੀ ਲੋਕਰ ਸੀ ਇਹ ਐਜੂ ਲੋਕਰ ਬਣੂਗਾ। ਮਤਲਬ ਉਸ ਦੇ ਵਿੱਚ ਬੱਚਿਆਂ ਦਾ ਸਾਰਾ ਰਿਕਾਰਡ ਆ ਜਾਊਗਾ, ਪਹਿਲੀ ਤੋਂ ਲੈ ਕੇ ਪੰਜਵੀਂ 'ਚ ਕਿਹੜੇ ਕਾਰਡ, ਕਿੰਨੇ ਨੰਬਰ ਲਏ, ਕਿਹੜੇ ਸਕੂਲ 'ਚ ਬੱਚਾ ਪੜ੍ਹਿਆ, 10ਵੀਂ ਦੇ ਵਿੱਚ ਬੋਰਡ ਦੀ ਹੈ, 10ਵੀਂ ਦੇ ਵਿੱਚ ਬੱਚੇ ਨੇ ਕਿੰਨੇ ਨੰਬਰ ਲਏ, ਉਹਦਾ ਪੂਰਾ ਡਿਟੇਲ ਮਾਰਕ, ਉਹਦਾ ਸਰਟੀਫਿਕੇਟ, ਮਤਲਬ ਸਾਰੀ ਜਾਣਕਾਰੀ ਉਸ APAAR ID ਦੇ ਜ਼ਰੀਏ ਤੁਹਾਡੇ ਐਜੂ ਲੋਕਰ 'ਚ ਆ ਜਾਊਗੀ। ਅੱਛਾ, ਇਸ ਦੇ ਨਾਲ ਹੋਰ ਕੀ ਤੁਸੀਂ ਕੋਈ ਹੋਰ ਵਿੱਦਿਅਕ ਟੈਸਟ ਦਿੱਤਾ, ਜਿਵੇਂ ਬਹੁਤ ਸਾਰੇ ਨਿੱਜੀ ਸਕੂਲਾਂ 'ਚ ਨਾ, ਕਨਵੈਂਟ ਸਕੂਲਾਂ 'ਚ ਓਲੰਪੀਆਡ ਕਰਾਉਂਦੇ ਨੇ, ਸਰਕਾਰੀ 'ਚ ਵੀ ਕਰਾ ਲੈਂਦੇ ਨੇ, ਓਲੰਪੀਆਡ ਦੇ ਕੰਪੀਟੀਸ਼ਨ ਹੁੰਦੇ ਨੇ, ਅਤੇ ਉਹਦੇ ਵਿੱਚ ਜੇਕਰ ਤੁਹਾਡਾ ਪਾਰਟੀਸਪੇਟ ਕੀਤਾ ਤਾਂ ਉਹਦਾ ਰਿਕਾਰਡ ਵੀ ਤੁਹਾਡਾ APAAR ID ਤੁਹਾਡੇ ਐਜੂ ਲੋਕਰ ਦੇ ਵਿੱਚ ਆ ਜਾਊਗਾ। ਸੋ ਇਹ ਫਾਇਦਿਆਂ ਦੀ ਆਪਾਂ ਗੱਲ ਕਰਦੇ ਹਾਂ
ਇਹ ਕਿਤੇ ਨਾ ਕਿਤੇ ਜਦੋਂ ਵਿਦਿਆਰਥੀ ਕੱਲ੍ਹ ਨੂੰ ਐਡਮਿਸ਼ਨ ਵੱਡੇ ਯੂਨੀਵਰਸਿਟੀ ਵਿਦਿਆਲਿਆਂ 'ਚ ਲੈਣਗੇ ਤਾਂ ਇਹ ਕਿਤੇ ਨਾ ਕਿਤੇ ਇਹ ਜਿਹੜਾ ਲੋਕਰ ਇਹ ਉੱਥੇ ਜਾ ਕੇ ਕੰਮ ਆਏਗਾ ਜੇ ਉਹਨਾਂ ਕੋਲ ਕਾਗਜ਼ ਫਿਜ਼ੀਕਲੀ ਨਹੀਂ ਹੈਗੇ।
ਵਿਦ ਇਨ ਇੰਡੀਆ।
ਜੀ।
ਇੰਡੀਆ ਦੇ ਵਿੱਚ ਕੰਮ ਆਊਗਾ, ਬਾਹਰ ਨਹੀਂ ਆਪਾਂ ਕਹਿ ਸਕਦੇ, ਇੰਡੀਆ 'ਚ ਆਊਗਾ। ਹੁਣ ਇਹਦਾ ਇੱਕ ਸਭ ਤੋਂ ਵੱਡਾ ਫਾਇਦਾ ਕੀ ਹੈ ਕਿ ਕਈਆਂ ਦੇ ਪੇਰੈਂਟਸ ਆਪਾਂ ਦੇਖਦੇ ਹਾਂ ਕਿ ਬੈਂਕ 'ਚ ਲੱਗੇ ਹੁੰਦੇ ਆ ਜਾਂ ਮਿਲਟਰੀ 'ਚ ਜਾਂ ਸਰਕਾਰੀ
ਅਦਾਰਿਆਂ ਨਾਲ ਜੁੜੇ।
ਅਦਾਰਿਆਂ ਦੇ ਨਾਲ ਜੁੜੇ ਹੁੰਦੇ ਨੇ, ਮੁਲਾਜ਼ਮ ਹੁੰਦੇ ਨੇ, ਉਹਨਾਂ ਦੀ ਟਰਾਂਸਫਰ ਹੋ ਜਾਂਦੀ ਹੈ ਗੁਰਲਾਲ, ਯਾਨੀ ਪੰਜਾਬ ਤੋਂ ਕਿਤੇ ਹਰਿਆਣੇ 'ਚ ਹੋ ਗਈ ਜਾਂ ਗੁਜਰਾਤ, ਕਲਕੱਤੇ ਤੱਕ ਵੀ ਹੋ ਗਈ।
ਜੀ ਜੀ ਜੀ
ਤੇ ਜੇ ਮਾਪੇ ਜਾਂਦੇ ਨੇ ਫਿਰ ਬੱਚੇ ਵੀ ਨਾਲ ਹੀ ਜਾਂਦੇ ਨੇ, ਹੈ ਨਾ?
ਜੀ।
ਤੇ ਫਿਰ ਜਿਹੜਾ ਇੱਧਰੋਂ ਹਟ ਕੇ ਦੂਸਰੇ ਸਕੂਲ ਦੇ ਵਿੱਚ ਜਿਹੜੀ ਐਡਮਿਸ਼ਨ ਲੈਣੀ ਆ, ਉਹ ਥੋੜ੍ਹੀ ਜਿਹੀ ਉਹਦੇ ਨਾਲ ਸੌਖੀ ਹੋ ਜੂਗੀ, ਕਿਉਂਕਿ ਅੱਗੇ ਕਲਕੱਤੇ ਵਾਲਿਆਂ ਨੇ ਜਾਂ ਹਰਿਆਣੇ ਵਾਲਿਆਂ ਨੇ ਦੇਖਣਾ ਕਿ ਤੁਹਾਡਾ APAAR ID ਕੀ ਹੈ ਬੱਚੇ ਦਾ, ਉਹਨਾਂ ਨੇ ਉੱਥੇ ਭਰ ਲੈਣਾ, ਉਹ ਸਾਰਾ ਸਿਸਟਮ ਦੇ ਵਿੱਚ ਹੋਊਗਾ, ਉੱਥੇ ਸਾਰੀ ਡਿਟੇਲ ਆ ਜੂ ਕਿ ਹਾਂ ਕਨਫਰਮ ਹੈ ਜੀ ਤੁਹਾਡਾ ਬੱਚਾ ਇੱਥੇ ਪੜ੍ਹ ਰਿਹਾ ਸੀ।
ਸਿਸਟਮ 'ਚ।
ਠੀਕ ਹੈ, ਹੁਣ ਬਹੁਤ ਸਾਰੇ ਸਰਟੀਫਿਕੇਟ ਬਣਾਉਣੇ ਪੈਂਦੇ ਨੇ, ਇਹ ਫਾਇਦਾ।
ਰਾਓ ਸਾਹਿਬ, ਜੇ ਇਸ ਦੇ ਇੰਨੇ ਫਾਇਦੇ ਨੇ ਤੇ ਪੰਜਾਬ ਦੇ ਵਿੱਚ ਇੰਨਾ ਇਤਰਾਜ਼ ਕਿਉਂ ਕੀਤਾ ਜਾ ਰਿਹਾ? ਜੇ ਕਹੀਏ ਤਾਂ ਜਿਹੜੇ ਪੰਜਾਬ ਨਾਲ ਚਿੰਤਤ ਰੱਖਦੇ ਆ ਜਾਂ ਸਮਾਜ ਸੇਵੀ ਨੇ, ਕਿਸੇ ਨਾ ਕਿਤੇ ਤਰੀਕੇ ਜੋ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਇਹ ਦੱਸਿਆ ਜਾ ਰਿਹਾ, ਕਿਤੇ ਨਾ ਕਿਤੇ ਉਹ ਫਿਰ ਜੀ
ਨਹੀਂ, ਮੈਂ ਤੁਹਾਨੂੰ ਦੇਖੋ, ਹਰ ਇੱਕ ਚੀਜ਼ ਦੇ ਫਾਇਦੇ ਵੀ ਹੁੰਦੇ ਨੇ ਤੇ ਜਿਹਦੇ ਫਾਇਦੇ ਹੁੰਦੇ ਨੇ ਇੱਕ ਅੱਧਾ ਪਰਸੈਂਟ ਨੁਕਸਾਨ ਵੀ ਹੁੰਦਾ। ਜਿਵੇਂ ਆਧਾਰ ਕਾਰਡ ਸੀਗਾ, ਆਧਾਰ ਕਾਰਡ ਦਾ ਡੇਟਾ ਪਿਆ ਆਪਣਾ ਸਾਰਾ, ਪਰ ਕਈ ਕਰਦੇ ਨੇ ਸਾਈਬਰ ਥ੍ਰੈਟ ਆ ਜਾਂਦਾ ਕਿ ਚੋਰੀ ਕਰ ਲਿਆ ਜਾਂਦਾ ਡਾਟਾ, ਹੈ ਨਾ?
ਜੀ
ਉੱਥੋਂ ਜੇ ਤੁਹਾਡਾ ਸਿਕਿਉਰਿਟੀ ਉਹਦੀ ਸਟਰੋਂਗ ਨਹੀਂ ਹੈਗੀ ਤਾਂ ਤੁਹਾਡਾ ਉਹ ਹੈਕ ਕਰਕੇ ਤੁਹਾਡਾ ਇਨਫੋਰਮੇਸ਼ਨ ਤੁਹਾਡੀ ਸਾਰੀ ਲੈ ਸਕਦੇ ਨੇ।
ਹੈਕ ਜੀ ਹਾਂ
ਇਸੇ ਤਰੀਕੇ ਦਾ ਇੱਕ ਇਹ ਵੀ ਇੱਥੇ ਵੀ ਇੱਕ ਥੋੜ੍ਹਾ ਜਿਹਾ ਰਿਸਕ ਹੋਊਗਾ, ਕਿਉਂਕਿ ਪਹਿਲੀ ਕਲਾਸ ਤੋਂ ਲੈ ਕੇ ਜੇ ਬਸ 10ਵੀਂ ਤੱਕ ਬੱਚਾ ਪੜ੍ਹਦਾ ਜਾਂ 11ਵੀਂ ਤੱਕ ਪੜ੍ਹਦਾ ਤਾਂ ਉਹਦਾ ਸਾਰਾ ਰਿਕਾਰਡ APAAR ID ਦੇ ਵਿੱਚ ਹੋਊਗਾ ਕਿ ਬੱਚੇ ਨੇ ਪਹਿਲੀ, ਦੂਜੀ, ਤੀਜੀ ਇਸ ਸਕੂਲ ਤੋਂ ਕੀਤੀ, ਇੰਨੇ ਨੰਬਰ ਇਸ ਸਬਜੈਕਟ ਚੋਂ ਆਏ, ਠੀਕ ਹੈ। ਤਾਂ ਅੱਗੇ ਹੋ ਸਕਦਾ ਕੋਈ ਉਹਦਾ ਕੋਈ, ਮੈਨੂੰ ਇਹ ਨਹੀਂ ਲੱਗਦਾ ਕਿ ਉਹਦਾ ਕੋਈ ਬਹੁਤ ਜ਼ਿਆਦਾ ਗਲਤ ਇਸਤੇਮਾਲ ਹੋ ਜਾਊਗਾ, ਕਿਉਂਕਿ ਉਹਦੇ ਵਿੱਚ ਤੁਹਾਡੇ ਬੱਚਿਆਂ ਦੀ ਐਜੂਕੇਸ਼ਨ ਦਾ ਹੀ ਰਿਕਾਰਡ ਆ ਸਾਰਾ। ਜਾਂ ਕੋਈ ਇਹ ਹੋ ਸਕਦਾ ਕਿ ਇੱਕ ਮੈਨੂੰ ਇਹ ਲੱਗਦੀ ਗੱਲ ਕਿ ਜਿਵੇਂ ਅਸੀਂ ਇਹ ਸੋਚਦੇ ਹਾਂ ਨਾ ਕਿ ਬਾਅਦ ਦੇ ਵਿੱਚ ਕਿ ਅਸੀਂ ਪੜ੍ਹੇ ਨਹੀਂ ਸੀ ਪਰ ਬਾਅਦ 'ਚ ਸਾਨੂੰ ਕੋਈ ਨੌਕਰੀ ਚਾਹੀਦੀ ਸੀ, ਉਹਦੇ 'ਚ ਇਹ ਹੈ ਕਿ 12ਵੀਂ ਦਾ ਸਰਟੀਫਿਕੇਟ ਚਾਹੀਦਾ। ਪਿੱਛੇ ਜੇ ਹੁਣ ਬਹੁਤ ਸਾਰੇ ਇੱਦਾਂ ਲੋਕ ਕਰਦੇ ਕਿ ਚਲੋ ਯਾਰ ਪਿਛਲੀ ਡੇਟ 'ਚ ਜਾ ਕੇ ਕਿਤੋਂ ਆਪਾਂ ਅਰੇਂਜ ਕਰ ਲਓ ਪੈਸੇ ਪੂਸੇ ਦੇ ਕੇ ਕਿ ਚਲੋ 12ਵੀਂ ਦਾ ਸਰਟੀਫਿਕੇਟ ਬਣਾ ਲਓ, ਹੈ ਨਾ?
ਜੀ
ਅਤੇ ਉਹ ਚੀਜ਼ਾਂ ਨਹੀਂ ਹੋਣਗੀਆਂ, ਕਿਉਂਕਿ ਉੱਥੇ ਤੁਹਾਡਾ ਆਲਰੇਡੀ ਰਿਕਾਰਡ ਹਰ ਇੱਕ ਸਾਲ ਅਪਡੇਟ ਹੋ ਰਿਹਾ ਅਤੇ ਉਹ ਤੁਸੀਂ ਬਾਅਦ 'ਚ
ਕਿਤੇ ਨਾ ਕਿਤੇ ਘਾਟਾ ਉਹਨਾਂ ਵਾਸਤੇ ਹੈ, ਬੱਚਿਆਂ ਲਈ ਫਾਇਦਾ ਕਹਿ ਸਕਦੇ ਹਾਂ।
ਝੂਠਾ ਤੁਸੀਂ ਬੱਚਿਆਂ ਲਈ ਦੇਖੋ ਫਾਇਦਾ ਵੀ ਹੈ, ਮੈਂ ਉਹੀ ਗੱਲ ਕਰਦਾ।
ਤੇ
ਪਰ ਇੱਕ ਇਹਦਾ ਹੋਰ ਇਹਨਾਂ ਨੇ ਦੱਸਿਆ, ਇਹਨਾਂ ਨੇ ਆਪਣੇ ਉਸ ਫਾਰਮ ਦੇ ਵਿੱਚ ਇਹ ਸਾਫ਼ ਤੌਰ 'ਤੇ ਲਿਖਿਆ ਕਿ ਜੇ ਤੁਸੀਂ ਯਾਨੀ ਕਿ ਮਾਪੇ ਜੇ ਸਹਿਮਤੀ ਦਿਓਗੇ ਤਾਂ ਹੀ ਅਸੀਂ ਤੁਹਾਡੇ ਬੱਚੇ ਦਾ ਡਾਟਾ ਰੱਖਾਂਗੇ, ਉਹਦਾ APAAR ID ਬਣਾਵਾਂਗੇ। ਜੇ ਮਾਪਿਆਂ ਦੀ ਸਹਿਮਤੀ ਨਹੀਂ ਹੈ ਤਾਂ ਮਾਪੇ ਇਨਕਾਰ ਕਰ ਸਕਦੇ ਨੇ,
ਵੀ ਤੁਸੀਂ ਨਹੀਂ ਇੰਟਰਸਟਿਡ ਤਾਂ ਤੁਸੀਂ ਆਪਦਾ
ਮਾਪੇ ਕਹਿ ਸਕਦੇ ਨੇ ਹਾਂ ਕਿ ਨਹੀਂ ਜੀ ਅਸੀਂ ਨਹੀਂ ਆਪਣੇ ਬੱਚੇ ਦਾ APAAR ID ਬਣਾਉਣਾ, ਤਾਂ ਉਹਨਾਂ ਦੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰ ਸਕਦਾ ਕੋਈ ਵੀ ਸਕੂਲ, ਚਾਹੇ ਉਹ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ। ਇਹ ਸਾਰੇ ਮਾਪਿਆਂ ਨੂੰ ਸੁਣਨਾ ਚਾਹੀਦਾ।
ਤੁਹਾਡਾ ਬੱਚਾ ਚਾਹੇ ਪ੍ਰਾਈਵੇਟ 'ਚ ਪੜ੍ਹਦਾ ਚਾਹੇ ਸਰਕਾਰੀ 'ਚ ਪੜ੍ਹਦਾ, ਜੇ ਤੁਹਾਨੂੰ APAAR ID ਦੇ ਲਈ ਕਿਹਾ ਜਾਂਦਾ, ਜੇ ਤੁਹਾਨੂੰ ਲੱਗਦਾ ਕਿ ਮੈਂ ਯਾਰ ਨਹੀਂ ਬਣਾਉਣੀ ਆਪਣੇ ਬੱਚੇ ਦੀ ID, ਤਾਂ ਤੁਸੀਂ ਸਾਫ਼ ਤੌਰ 'ਤੇ ਉਹਨਾਂ ਨੂੰ ਮਨਾ ਕਰ ਸਕਦੇ ਹੋ। ਕੋਈ ਵੀ ਸਕੂਲ ਹੈ ਤੁਹਾਡੇ 'ਤੇ ਪ੍ਰੈਸ਼ਰ ਦਬਾਅ ਨਹੀਂ ਬਣਾ ਸਕਦਾ ਕਿ ਨਹੀਂ ਤੁਹਾਨੂੰ ਇਹ ਕੰਸੈਂਟ ਫਾਰਮ ਫਿਲ ਕਰਕੇ ਦੇਣਾ ਹੀ ਪਊਗਾ, ਸਹਿਮਤੀ ਜਤਾਉਣੀ ਪਊਗੀ, ਇੱਦਾਂ ਦਾ ਬਿਲਕੁਲ ਨਹੀਂ ਹੈ। ਇੱਕ ਹੋਰ ਇਹਦੇ ਨਾਲ ਗੁਰਲਾਲ ਦੱਸਿਆ ਇਹਨਾਂ ਨੇ ਇਸੇ ਫਾਰਮ ਦੇ ਵਿੱਚ, ਉਹ ਕਹਿੰਦੇ ਕਿ ਜਦੋਂ ਤੁਹਾਡਾ ਮਨ ਕਰੇ, ਮੰਨ ਲਓ ਤੁਸੀਂ ਅੱਜ ਸਹਿਮਤੀ ਜਤਾਤੀ, ਬੱਚੇ ਦੀ ID ਬਣ ਗਈ, ਜਦੋਂ ਤੁਹਾਡਾ ਮਨ ਕਰੇ ਤੁਹਾਨੂੰ ਲੱਗੇ ਕਿ ਨਹੀਂ ਯਾਰ ਇਹ ਤਾਂ ਮੈਂ ਗਲਤ ਕਰ ਲਿਆ, ਮੈਂ ਆਪਣੇ ਬੱਚੇ ਦਾ ਇਹ APAAR ID ਮੈਂ ਬਣਾਉਣੀ ਨਹੀਂ ਸੀ, ਤਾਂ ਤੁਸੀਂ ਕਿਸੇ ਵੇਲੇ ਵੀ ਵਿਡਰਾਅ ਕਰ ਸਕਦੇ ਹੋ ਉਸ ਤੋਂ, ਤੁਸੀਂ ਇਨਕਾਰ ਕਰ ਸਕਦੇ ਹੋ ਕਿ ਇੱਕ ਫਾਰਮੈਲਿਟੀ ਹੋਊਗੀ,
ਮਤਲਬ ਜਿਵੇਂ ਜਿਵੇਂ ਉਹ ਅਗਲੀ ਜਮਾਤ 'ਚ ਜਾਈ ਜਾਊਗਾ, ਉਹ ਰਿਕਾਰਡ ਨੂੰ ਫਿਰ ਉਹਦੇ 'ਤੇ ਨਹੀਂ ਚੜਾਇਆ ਜਾਏਗਾ।
ਰਿਕਾਰਡ ਮੇਨਟੇਨ ਹੋ ਜਾਊਗਾ।
ਜੀ
ਮੰਨ ਲਓ ਅੱਜ ਕਿਸੇ ਪੇਰੈਂਟ ਨੇ ਕਰਤਾ, ਕੰਸੈਂਟ ਦੇਤਾ, ਬੱਚਾ ਉਹਦਾ ਪੰਜਵੀਂ 'ਚ ਪੜ੍ਹਦਾ, ਠੀਕ ਹੈ, ਪੰਜਵੀਂ ਤੱਕ ਦਾ ਰਿਕਾਰਡ ਉਸ ਦੇ ਵਿੱਚ ਆ ਜਾਊਗਾ।
ਜੀ।
ਕੱਲ੍ਹ ਨੂੰ ਬੱਚਾ ਛੇਵੀਂ 'ਚ ਹੁੰਦਾ, ਮਾਪਿਆਂ ਨੂੰ ਇਹ ਲੱਗਦਾ ਕਿ ਨਹੀਂ ਯਾਰ ਮੈਂ ਤਾਂ ਆਪਣਾ ਬੱਚੇ ਦਾ ਡਾਟਾ, ਇਹ ਐਜੂਕੇਸ਼ਨ ਡਾਟਾ ਮੈਂ ਨਹੀਂ ਸ਼ੇਅਰ ਕਰਨਾ, ਮੈਨੂੰ APAAR ID ਦੀ ਲੋੜ ਨਹੀਂ। ਤੁਸੀਂ ਇੱਕ ਨਾਰਮਲੀ ਉੱਥੇ ਜਾ ਕੇ ਫਿਲ ਕਰ ਦੇਣਾ ਕਿ ਮੈਂ ਆਪਣਾ ਕੰਸੈਂਟ ਵਿਡਰਾਅ ਕਰ ਰਿਹਾ। ਉਸ ਤੋਂ ਬਾਅਦ ਜਿਹੜਾ ਤੁਹਾਡਾ ਬੱਚਾ ਸਟੱਡੀ ਕਰੂਗਾ ਉਹ ਰਿਕਾਰਡ ਉੱਥੇ ਨਹੀਂ ਚੜੂਗਾ। ਪੰਜਵੀਂ ਤੱਕ ਤਾਂ ਜਿੰਨਾ ਹੈਗਾ ਸੀ, ਜਦੋਂ ਤੱਕ ਤੁਸੀਂ ਸਹਿਮਤੀ ਜਤਾਈ ਉਦੋਂ ਤੱਕ ਤਾਂ ਰਹੂਗਾ ਉਹ ਰਿਕਾਰਡ ਤੁਹਾਡਾ, ਤੁਹਾਡੇ ਬੱਚੇ ਦਾ।
ਅੱਛਾ, ਇਹ ਵੀ ਫਾਰਮ ਦੇ ਵਿੱਚ ਹੀ ਲਿਖਿਆ ਹੋਇਆ।
ਹਾਂ, ਤੇ ਜੇ ਤੁਸੀਂ ਜਦੋਂ ਕਰਦੇ ਹੋ ਉਸ ਤੋਂ ਬਾਅਦ ਜੇ ਕੋਈ ਬੱਚਾ ਛੇਵੀਂ ਸੱਤਵੀਂ ਕਰਦਾ ਤਾਂ ਉਹਦਾ ਫਿਰ ਰਿਕਾਰਡ ਆ ਜਿਹੜਾ ਅੱਗੇ ਉਸ ਦੇ ਵਿੱਚ APAAR ID 'ਚ ਨਹੀਂ ਜਾਊਗਾ। ਇਹ
ਜ਼ਿਆਦਾਤਰ ਸਹਿਮਤੀ ਦੀ ਗੱਲ ਕੀਤੀ, ਸ਼ਰਤਾਂ ਕੋਈ ਵੀ ਨਹੀਂ ਰੱਖੀਆਂ ਜੇ ਕਹੀਏ ਕੰਸੈਂਟ ਫਾਰਮ ਦੇ ਵਿੱਚ ਹੀ।
ਹਾਂ ਨਹੀਂ, ਦੇਖੋ ਸਹਿਮਤੀ ਪਹਿਲੀ ਗੱਲ ਤਾਂ ਇਹ ਹੈ ਕਿ ਮਾਪੇ ਜਲਦੀ ਸੋਚਦੇ ਨਹੀਂ ਕਿ ਸਕੂਲ ਵੱਲੋਂ ਕੋਈ ਫਾਰਮ ਆਇਆ ਜੀ ਤੇ ਉਹ ਆਪਾਂ ਨੂੰ ਸਾਈਨ ਕਰਕੇ ਹੀ ਦੇਣਾ ਪੈਣਾ ਹੈ ਨਾ।
ਜੀ।
ਤੇ ਬਹੁਤ ਅੱਧੇ ਮਾਪੇ ਹੈਗੇ ਨੇ ਕਿ ਜਿਹੜੇ ਪੜ੍ਹਦੇ ਨੇ ਹਰ ਇੱਕ ਚੀਜ਼, ਜ਼ਿਆਦਾ ਪੜ੍ਹਦੇ ਨੇ, ਮੈਂ ਸੌਰੀ ਜ਼ਿਆਦਾ ਕਹਿ ਗਿਆ ਹੋਊਂਗਾ, ਕੁਝ ਪਰਸੈਂਟ ਮਾਪੇ ਹੈਗੇ ਨੇ ਕਿ ਆਪਾਂ ਸੋਚ ਲੈਂਦੇ ਕਿ ਚਲੋ ਯਾਰ ਕੋਈ ਨਹੀਂ, ਸਕੂਲ ਵਾਲਿਆਂ ਨੇ ਭੇਜਿਆ, ਬੱਚੇ ਦਾ ਗੱਲ ਹੈ, ਮੰਗਿਆ ਉਹਨਾਂ ਨੇ, ਚਲੋ ਕਰਕੇ ਦੇ ਦਿੱਤਾ ਹੈ ਨਾ।
ਜ਼ਿਆਦਾਤਰ ਬੱਚੇ ਕਾਗਜ਼ ਰੱਖਦੇ ਆ, ਉਹ ਸਾਈਨ ਕਰ ਦਿੰਦੇ ਆ।
ਤੇ ਇਹ ਇਸ ਕਰਕੇ ਆ। ਪਰ ਤੁਸੀਂ ਆਪਣੀ ਮਰਜ਼ੀ ਦੇ ਨਾਲ ਜੇ ਤੁਸੀਂ ਸਹਿਮਤ ਹੋ ਤਾਂ ਉਹਨੂੰ ਐਕਸੈਪਟ ਕਰੋ, ਨਹੀਂ ਤੁਹਾਨੂੰ ਲੱਗਦਾ ਕਿ ਨਹੀਂ ਬਣਾਉਣਾ ਬੱਚੇ ਦਾ APAAR ID, ਤੁਸੀਂ ਸਾਫ਼ ਤੌਰ 'ਤੇ ਸਕੂਲ ਵਾਲੇ ਨੂੰ ਮਨਾ ਕਰ ਸਕਦੇ ਹੋ। ਤੁਹਾਡੇ 'ਤੇ ਕੋਈ ਪ੍ਰੈਸ਼ਰ ਦਬਾਅ ਨਹੀਂ ਬਣਾ ਸਕਦਾ ਕੋਈ ਸਕੂਲ, ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਵੀ ਦਬਾਅ ਨਹੀਂ ਬਣਾ ਸਕਦਾ ਕਿ ਤੁਸੀਂ ਇਹ ਆਪਣਾ ਡਿਟੇਲ ਆ ਦਿਓ ਬੱਚੇ ਦੀ, ਆਪਣੀ ਡਿਟੇਲ ਦਿਓ ਤੇ ਤੁਹਾਡੇ ਬੱਚੇ ਦਾ APAAR ID ਬਣਾਉਣਾ, ਠੀਕ ਹੈ। ਇਹਦੇ 'ਚ ਕੋਈ ਜ਼ਬਰਦਸਤੀ ਵਾਲੀ ਗੱਲ ਹੈ ਹੀ ਨਹੀਂ ਹੈ। ਸੋ ਇਹਦੇ 'ਚ ਲਗਭਗ ਇਸ ਵੇਲੇ ਜੇ ਗੱਲ ਕਰੀਏ ਤਾਂ 2 ਕਰੋੜ ਸਕੂਲੀ ਬੱਚੇ ਹੋਣਗੇ ਜਿਨ੍ਹਾਂ ਦਾ ਇਹ APAAR ID ਬਣੂਗਾ ਆਲ ਓਵਰ ਇੰਡੀਆ 'ਚ, ਠੀਕ ਹੈ।
ਜੀ, ਜਿਹੜੀ ਗਿਣਤੀ, ਕੁੱਲ ਗਿਣਤੀ ਭਾਰਤ ਦੇ।
ਕੁੱਲ ਗਿਣਤੀ ਮਤਲਬ ਨੀਅਰ ਅਬਾਊਟ ਥੋੜ੍ਹਾ ਜਿਹਾ ਘੱਟ ਵੱਧ ਹੋ ਸਕਦੀ ਹੈ, ਪਰ ਲਗਭਗ 2 ਕਰੋੜ ਇਹ ਹੈਗੇ ਆ ਬੱਚਿਆਂ ਦੀ ਗਿਣਤੀ ਜਿਨ੍ਹਾਂ ਦਾ ਇਹ APAAR ID ਬਣੂਗੀ, ਠੀਕ ਹੈ। ਔਰ ਅੱਗੇ ਭਵਿੱਖ ਦੇ ਵਿੱਚ ਤੁਹਾਡਾ ਇਹ ਹੈ ਕਿ ਤੁਸੀਂ ਆਨਲਾਈਨ ਜਾ ਕੇ ਆਪਣਾ ਸਾਰਾ ਰਿਕਾਰਡ ਉੱਥੇ ਤੁਹਾਡਾ ਸੇਵ ਵੀ ਪਿਆ, ਠੀਕ ਹੈ। ਜੇ ਕਿਸ ਤਰੀਕੇ ਦੇ ਨਾਲ ਸ਼ੁਰੂ ਤੋਂ ਲੈ ਕੇ ਤੁਸੀਂ ਸਟੱਡੀ ਆ 12ਵੀਂ ਤੱਕ ਦੀ ਕਿਵੇਂ ਕੀਤੀ ਆ, ਕਿੰਨੇ ਤੁਹਾਡੇ ਨੰਬਰ ਸੀ, ਕੀ ਤੁਸੀਂ ਉੱਥੇ ਖੇਡਾਂ ਦੇ ਵਿੱਚ ਪਾਰਟੀਸਪੇਟ ਕੀਤਾ ਤਾਂ ਤੁਹਾਡਾ ਉੱਥੇ ਫਸਟ, ਸੈਕਿੰਡ, ਥਰਡ ਕੋਈ ਵੀ ਪੋਜੀਸ਼ਨ ਆਈ ਆ ਤਾਂ ਉਹ ਵੀ ਤੁਹਾਡੀ ਸਾਰੀ ਉਹਦੇ 'ਚ ਹੋਏਗੀ। ਉਹਦੇ ਲਈ ਇਹ ਹੋ ਸਕਦਾ ਕਿ ਕੁਛ ਜਿਹੜੀਆਂ ਕੰਪਨੀਆਂ ਹੁੰਦੀਆਂ ਨੇ ਅੱਗੇ ਜਾ ਕੇ, ਮੰਨ ਲਓ ਬੱਚਾ ਅੱਗੇ ਵੱਧ ਪੜ੍ਹਿਆ ਤਾਂ ਉਹ ਫਿਰ ਰਿਕਾਰਡ ਚੈੱਕ ਕਰ ਸਕਦੀਆਂ ਨੇ ਕਿ ਬੱਚੇ ਦਾ ਚਲੋ ਆਪਾਂ APAAR ID check ਕਰ ਲੈਂਦੇ ਹਾਂ ਕਿ ਕੋਈ ਫੇਕ ਡਾਕੂਮੈਂਟ ਤਾਂ ਨਹੀਂ ਕੋਈ ਬਣਾ ਕੇ ਲੈ ਕੇ ਆ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ।
ਜੀ।
ਤੇ ਇਹ ਵੀ ਆ। ਤੇ ਇੱਕ ਗੱਲ ਹੋਰ ਵੀ ਆ, 12 ਅੰਕਾਂ ਦਾ ਇਹ ID number ਹੋਊਗਾ ਡਿਜੀਟਲੀ, 12 ਅੰਕਾਂ ਦਾ, ਜਿਵੇਂ ਆਧਾਰ ਕਾਰਡ ਹੈ ਉਵੇਂ ਹੀ ਉਸੇ ਹਿਸਾਬ ਦੇ ਨਾਲ ਹੋਊਗਾ। ਤੇ ਇਹਦੇ 'ਚ ਇਹ ਆ ਕਿ ਜਿਵੇਂ ਹੁਣ ਇਹ ਵਨ ਨੇਸ਼ਨ ਤੇ ਵਨ ਸਟੂਡੈਂਟ ID ਵਾਲਾ ਕੰਮ ਹੋ ਗਿਆ, ਠੀਕ ਹੈ। ਹੁਣ ਇਸੇ ਦੇ ਬਰਾਬਰ ਕੀ ਕਰ ਰਹੀ ਹੈ ਸਰਕਾਰ ਨੇ, ਆ ਪਿਛਲੀ 17 ਦਸੰਬਰ ਨੂੰ ਵਨ ਨੇਸ਼ਨ ਵਨ ਇਲੈਕਸ਼ਨ ਦਾ ਬਿੱਲ ਲੈ ਕੇ ਆਈ ਸਰਕਾਰ। ਉਹ ਤੋਂ ਪਹਿਲਾਂ ਵਨ ਨੇਸ਼ਨ ਵਨ ਐਜੂਕੇਸ਼ਨ ਦਾ ਵੀ ਸਿਸਟਮ ਸੀਗਾ, ਉਹ ਵੀ ਆ ਰਿਹਾ। ਸੋ ਮੈਨੂੰ ਲੱਗਦਾ ਕਿ ਉਹ ਜਿਹੜੀ ਵਨ ਨੇਸ਼ਨ ਵਨ ਐਜੂਕੇਸ਼ਨ ਦਾ ਸਿਸਟਮ ਹੈ ਨਾ ਸਰਕਾਰ ਲੈ ਕੇ ਆ ਰਹੀ ਹੈ, ਉਹਦੇ ਲਈ ਇਹ APAAR ID use ਕੀਤੀ ਜਾਊਗੀ। ਹੁਣ ਉਹ ਵਨ ਨੇਸ਼ਨ ਵਨ ਐਜੂਕੇਸ਼ਨ ਵਾਲਾ ਜਿਹੜਾ ਸਿਸਟਮ ਆ ਉਹ ਕਿਸੇ ਹੋਰ ਆਪਾਂ ਪੋਡਕਾਸਟ ਦੱਸ ਦਿਆਂਗੇ, ਥੋੜ੍ਹਾ ਜਿਹਾ ਲੰਬਾ ਹੋ ਜਾਊਗਾ। ਉਹ ਇਹ ਹੈ ਕਿ ਸਾਰੇ ਇੰਡੀਆ ਦੇ ਵਿੱਚ ਜਿਹੜਾ ਸਕੂਲੀ ਬੱਚਿਆਂ ਦਾ ਜਿਹੜਾ ਸਿਲੇਬਸ ਆ ਉਹ ਇੱਕੋ ਤਰੀਕੇ ਦਾ ਹੋ ਜਾਊਗਾ। ਹੁਣ ਜਿਵੇਂ ਕੀ ਹੈ, ਆਪਾਂ ਪੰਜਾਬ ਦੇ ਵਿੱਚ ਸਾਡੇ ਪੰਜਾਬ ਸਕੂਲ ਸਿੱਖਿਆ ਬੋਰਡ ਵੀ ਹੈ, CBSE ਵੀ ਹੈ, ICSE Board ਵੀ ਹੈ, ਸਾਰੇ ਬੋਰਡ ਨੇ।
ਸਿੱਖਿਆ ਬੋਰਡ, CSE।
ਸੋ ਇਹ ਬੋਰਡ ਤਾਂ ਰਹਿਣਗੇ ਇੱਦਾਂ, ਪਰ ਇਹਨਾਂ ਦੇ ਜਿਹੜਾ ਸਿਲੇਬਸ ਹੋਊਗਾ ਉਹ ਇੱਕੋ ਹੋਊਗਾ। ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ 10ਵੀਂ ਦੇ ਵਿੱਚ ਬੱਚਾ ਪੜ੍ਹ ਰਿਹਾ ਉਹਦੇ ਕੋਲ ਵੀ ਉਹੀ ਸਿਲੇਬਸ, CBSE ਵਾਲੇ ਸਕੂਲ 'ਚ ਪੜ੍ਹ ਰਹੇ ਬੱਚੇ ਕੋਲ ਵੀ ਉਹੀ ਸਿਲੇਬਸ, ICSE ਵਾਲੇ 'ਚ ਵੀ ਉਹੀ ਸਿਲੇਬਸ। ਸੋ ਸਿਲੇਬਸ ਇਹ ਹੋ ਜਾਊਗਾ ਇੱਕ ਤਰੀਕੇ ਦਾ, ਥੋੜ੍ਹਾ ਜਿਹਾ ਫੇਅਰਨੈਸ ਜੀ ਆ ਜੂਗੀ ਇਹਦੀ। ਬਾਕੀ ਉਹ ਹੁੰਦਾ ਨਾ ਕਿ ਹਰ ਇੱਕ ਚੀਜ਼ ਦੀ ਦੇਖੋ ਇੰਡੀਵਿਜੂਅਲੀ ਤੁਹਾਨੂੰ ਜੇ ਫਾਇਦੇ ਹੁੰਦੇ ਨੇ ਤਾਂ ਕੁਛ ਨਾ ਕੁਛ ਪਰਸੈਂਟ ਨੁਕਸਾਨ ਜ਼ਰੂਰ ਹੁੰਦਾ, ਪਰ APAAR ID ਜਿਹੜੀ ਆ ਉਹ ਮੈਨੂੰ ਲੱਗਦਾ ਕਿ ਹੁਣ ਤੱਕ ਤਾਂ ਲੋਕ ਸਮਝ ਗਏ ਹੋਣਗੇ, ਪੂਰੀ ਜਾਣਕਾਰੀ ਆ ਗਈ ਹੋਊਗੀ ਉਹਨਾਂ ਨੂੰ ਵੀ ਹੈ ਕੀ ਚੀਜ਼ ਹੈ ਇਹ। ਜਿਸ ਤਰੀਕੇ ਦੇ ਨਾਲ ਆਧਾਰ ਤੁਹਾਡਾ ID ਬਣੀ ਹੈ ਉਸ ਤਰੀਕੇ ਦੇ ਨਾਲ ਪਹਿਲੀ ਤੋਂ ਲੈ ਕੇ 12ਵੀਂ ਤੱਕ ਦੇ ਵਿੱਚ ਪੜ੍ਹਦੇ ਸਕੂਲੀ ਬੱਚਿਆਂ ਦੇ ਲਈ ਇੱਕ ਖਾਸ ID ਆ APAAR ID। ਉਹ 'ਚ ਅਸੀਂ ਪਹਿਲਾਂ ਆਪਾਂ ਪੂਰਾ ਦੱਸਿਆ ਮੈਂ।
ਰਾਓ ਸਾਹਿਬ, ਇੱਥੇ ਕਿਤੇ ਨਾ ਕਿਤੇ ਇਹ ਵੀ ਫਾਇਦਾ ਦੇਖਦੇ ਹੋ, ਜਦੋਂ ਬੱਚੇ ਪੰਜਾਬ ਦੇ ਵਿੱਚ ਵੱਖ-ਵੱਖ ਸਕੂਲ ਜਾਂ ਕਾਲਜਾਂ ਦੇ ਵਿੱਚ ਐਡਮਿਸ਼ਨ ਲੈਣ ਜਾਂਦੇ ਆ ਤਾਂ 2-200, 3-300 ਕਿਲੋਮੀਟਰ ਦਾ ਸਫ਼ਰ ਕਰਦੇ ਆ ਤੇ ਅਕਸਰ ਉੱਥੇ ਦੇਖਿਆ ਜਾਂਦਾ ਉਹਨਾਂ ਦੇ ਡਾਕੂਮੈਂਟ ਗਵਾਚ ਜਾਂਦੇ ਨੇ ਜਾਂ ਟ੍ਰੇਨ ਦੇ ਵਿੱਚ ਰਹਿ ਜਾਂਦੇ, ਬੱਸਾਂ ਦੇ ਵਿੱਚ ਗੁੰਮ ਜਾਂਦੇ। APAAR ID ਦਾ ਅਸੀਂ ਇਹ ਫਾਇਦਾ ਕਹਿ ਸਕਦੇ ਹਾਂ, ਜੇ ਕੱਲ੍ਹ ਨੂੰ ਉਹਨੇ ਐਡਮਿਸ਼ਨ ਲੈਣੀ ਹੈ ਤਾਂ ਉਸਦੇ ਕਾਗਜ਼ ਘਰ ਦੇ ਵਿੱਚ ਸੇਫ ਨੇ, ਦੁਬਾਰਾ ਉਹਨੂੰ ਯੂਨੀਵਰਸਿਟੀ ਜਾਂ ਸਕੂਲ ਤੋਂ ਨਵੇਂ ਕਾਗਜ਼ ਦੀ ਗੇੜੇ ਨਹੀਂ ਮਾਰਨੇ ਪੈ ਸਕਦੇ।
ਲੈ ਕੇ ਜਾਣ ਦੀ ਲੋੜ ਹੀ ਨਹੀਂ। ਤੁਸੀਂ ਉੱਥੇ ਜਾ ਕੇ ਕਹਿ ਸਕਦੇ ਹੋ ਕਿ ਆਹ ਬੱਚਾ ਕਹੂਗਾ ਕਿ ਮੇਰਾ APAAR ID ਹੈ ਜੀ, ਭਰ ਕੇ ਤੁਸੀਂ ਦੇਖੋ ਸਾਰੇ ਡਾਕੂਮੈਂਟ ਉਹਦੇ ਵਿੱਚ ਪਏ ਨੇ।
ਅੱਗੇ ਸੈਲਫ ਅਟੈਸਟਡ ਦਾ ਪੰਗਾ ਰਹਿੰਦਾ ਸੀ, ਕਿਸੇ ਗੈਜ਼ਟਡ ਅਫਸਰ ਤੋਂ ਅਟੈਸਟਡ ਕਰਾ ਕੇ ਇੰਟਰਵਿਊ ਦੇ ਵਿੱਚ ਬੈਠਣਾ ਪੈਂਦਾ
ਕੋਈ ਲੋੜ ਨਹੀਂ, ਕੋਈ ਲੋੜ ਹੀ ਨਹੀਂ, ਕਿਉਂਕਿ ਸਾਰੇ ਅਪਰੂਵਡ ਨੇ ਸਰਕਾਰ ਦੇ ਵੱਲੋਂ, ਐਜੂਕੇਸ਼ਨ ਮਿਨਿਸਟਰੀ ਦੇ ਵੱਲੋਂ ਸਾਰੇ।
ਜੀ। ਤੇ ਕਿਤੇ ਨਾ ਕਿਤੇ ਫਾਇਦੇ ਵੀ ਦੇਖਿਆ ਜਾਵੇ,
ਦੇਖੋ, ਫਾਇਦੇ ਤਾਂ ਜ਼ਿਆਦਾ ਨੇ, ਪਰ ਥੋੜ੍ਹੇ ਜਿਹੇ ਨੁਕਸਾਨ ਸਿਰਫ ਇਹੀ ਹੈ ਕਿ ਤੁਹਾਡਾ ਡਾਟਾ ਚੋਰੀ ਨਾ ਹੋਵੇ ਬਸ। ਜੇ ਇਹਨੂੰ ਸਰਕਾਰ ਸਿਕਿਉਰ ਰੱਖੇ ਪੂਰਾ, ਫਿਰ ਤੁਹਾਡੇ ਲਈ ਕੋਈ ਡਰਨ ਵਾਲੀ ਗੱਲ ਨਹੀਂ। ਮੋਸਟਲੀ ਇਹ ਹੁੰਦਾ ਕਿ ਕੋਈ ਵੀ ਸਰਕਾਰ ਪਾਲਿਸੀ ਲੈ ਕੇ ਆਉਂਦੀ ਆ, ਸ਼ੁਰੂ ਦੇ ਵਿੱਚ ਉਹ ਸਾਨੂੰ ਇੰਡੀਵਿਜੂਅਲੀ ਲੱਗਦੀ ਹੁੰਦੀ ਆ ਕਿ ਯਾਰ ਇਹ ਸਾਡੇ ਲਈ ਕਿਤੇ ਨੁਕਸਾਨਦਾਇਕ ਨਾ ਹੋ ਜੇ,
ਕਿਉਂਕਿ ਭਾਰਤ ਦੇ ਵਿੱਚ ਕਿਤੇ ਨਾ ਕਿਤੇ ਜਦੋਂ ਐਵੇਂ ਦਾ ਹੁੰਦਾ ਤਾਂ ਵਿਰੋਧ ਇੱਕ ਕਾਫੀ ਵੱਡੇ ਪੱਧਰ ਤੇ ਹੁੰਦਾ, ਪਰ ਬਾਅਦ ਦੇ ਵਿੱਚ ਐਕਸੈਪਟ ਵੀ ਕੀਤਾ ਹੈ।
ਵਿਰੋਧ ਹੁੰਦਾ। ਹਾਂ, ਸੋ ਸਿੱਧੀ ਜੀ ਗੱਲ ਹੈ, ਦੇਖੋ ਆਧਾਰ ਕਾਰਡ ਜਦੋਂ ਆਏ ਸੀ, ਸਾਰੇ ਆਪਾਂ ਸਾਰੇ ਡਰੇ ਸੀ ਕਿ ਯਾਰ ਨਹੀਂ ਨਹੀਂ, ਬਹੁਤ ਸਾਰੇ ਲੋਕਾਂ ਨੇ ਤਾਂ ਬਣਾਇਆ ਵੀ ਨਹੀਂ ਹੈ ਨਾ, ਪਰ ਬਾਅਦ ਚੋਂ ਆਧਾਰ ਕਾਰਡ ਮੈਂਡੇਟਰੀ ਹੀ ਇੰਨਾ ਹੋ ਗਿਆ ਕਿ ਉਹਨਾਂ ਨੂੰ ਬਣਾਉਣਾ ਪਿਆ।
ਜੀ ਜੀ ਜੀ।
ਸੋ ਮੈਨੂੰ ਵੀ ਲੱਗਦਾ ਕਿ ਜਿਹੜੇ ਮਾਪੇ ਇਸ ਵੇਲੇ ਵੀ ਆਪਣਾ ਬੱਚੇ ਦਾ ਇਹ ਨਹੀਂ ਬਣਾਉਣਗੇ, ਤਾਂ ਅੱਗੇ ਜਾ ਕੇ ਸ਼ਾਇਦ ਕਿਸੇ ਨਾ ਕਿਸੇ ਦਿਨ ਆ ਕੇ ਇਹਨੂੰ ਮੈਂਡੇਟਰੀ ਕਰ ਦਿੱਤਾ ਜਾਊਗਾ ਕਿ ਐਡਮਿਸ਼ਨ ਤੁਹਾਡੀ ਤਾਂ ਹੋਊਗੀ ਜੇ ਤੁਹਾਡੇ ਬੱਚੇ ਦੀ APAAR ID ਹੈਗੀ ਆ ਤਾਂ।
ਹਰ ਕੰਮ 'ਚ ਜੀ।
ਸੋ ਇਹ ਚੀਜ਼ਾਂ ਨੇ, ਮੈਨੂੰ ਲੱਗਦਾ ਲੋਕਾਂ ਦੀ ਜਿਹੜੀ ਖਾਸ ਤੌਰ ਤੇ ਮਾਪਿਆਂ ਦੀ, ਪੇਰੈਂਟਸ ਦੀ ਜਿਹੜੀ ਕਨਫਿਊਜ਼ਨ ਸੀਗੀ, ਮੈਨੂੰ ਲੱਗਦਾ ਇਹ ਸੁਣ ਕੇ ਜ਼ਰੂਰ ਦੂਰ ਹੋਈ ਹੋਊਗੀ।